ਨਾ ਨਾ, ਭੁਲੇਖਾ ਨਾ ਖਾ ਜਿਓ ਕਿਤੇ ਘੋੜੇ ਦਾ, ਘੋੜੀ ਆ। ਨੰਬਰਦਾਰ ਸਟੱਡ ਫਾਰਮ ਵਾਲਿਆਂ ਦੀਆਂ ਘੋੜੀਆਂ ਹੀ ਮਿੱਤਰੋ ਘੋੜਿਆਂ ਦੇ ਜਿੱਡੀਆਂ ਜਿੱਡੀਆਂ। ਅੱਜ ਆਪਾਂ ਤੁਹਾਨੂੰ ਫੇਰ ਲੈ ਕੇ ਆਏ ਆ ਆਪਣੇ ਯਾਰ ਜੱਸੇ ਕੈਨੇਡਾ ਵਾਲੇ ਦੇ ਫਾਰਮ ਦੇ ਉੱਪਰ, ਪਿੰਡ ਕਾਲੀਏਵਾਲ, ਜ਼ਿਲ੍ਹਾ ਮੋਗਾ ਦੇ ਵਿੱਚ। ਬਾਈ ਦੇ ਫਾਰਮ ਤੇ ਅਕਸਰ ਹੀ ਆਪਾਂ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਈ ਦਾ ਆਪਾਂ ਘੋੜਾ ਫਿਲਮਾਇਆ ਸੀਗਾ ਕਾਲਦੇਵ, ਕਾਲੇ ਕਾਂਟੇ ਦਾ ਬੱਚਾ। ਉਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਅੱਜ ਆਪਾਂ ਬਾਈ ਦੇ ਫਾਰਮ ਦੇ ਉੱਪਰ ਫੇਰ ਪਹੁੰਚੇ ਆ, ਕਿਉਂਕਿ ਦੋ ਜਾਨਵਰ ਬਾਈ ਦੇ ਫਾਰਮ ਦੇ ਉੱਪਰ ਵਿਕਾਊ ਆ। ਦੋਨਾਂ ਜਾਨਵਰਾਂ ਦੀ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਵੀਡੀਓ ਦੇ ਨਾਲ ਅਖੀਰ ਤੱਕ ਸਾਰੇ ਜਾਣੇ ਬਣੇ ਰਹੋ, ਕਿਉਂਕਿ ਜੇਕਰ ਤੁਸੀਂ ਵੀ ਚੰਗਾ ਜਾਨਵਰ ਖਰੀਦਣਾ ਚਾਹੁੰਦੇ ਆ ਚੰਗੇ ਫਾਰਮ ਦੇ ਉੱਪਰੋਂ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਖਾਸ ਹੋ ਸਕਦੀ ਆ, ਕਿਉਂਕਿ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੋਨਾਂ ਜਾਨਵਰਾਂ ਦੀ ਦੇਵਾਂਗੇ। ਬਾਕੀ ਨਿਰਖ ਪਰਖ ਤੁਸੀਂ ਬਾਈ ਦੇ ਫਾਰਮ ਦੇ ਉੱਪਰ ਜਾ ਕੇ ਆਪ ਕਰਨੀ ਆ। ਸਾਰਿਆਂ ਤੋਂ ਪਹਿਲੀ ਜਿਹੜੀ ਤੁਸੀਂ ਇਸ ਟਾਈਮ ਸਕਰੀਨ ਦੇ ਉੱਪਰ ਸੱਜਣੋ ਘੋੜੀ ਦੇਖ ਰਹੇ ਹੋ, ਬਾਈ ਦੇ ਫਾਰਮ ਦਾ ਨਗੀਨਾ ਵਾ। ਸਾਹ ਵਾਲੇ ਪਾਸਿਓਂ ਤੁਸੀਂ ਘੋੜੀ ਨੂੰ ਦੇਖ ਹੀ ਰਹੇ ਹੋ, ਚਿੱਬ ਕੱਢੇ ਪਏ ਆ। ਤੇ ਬਲੱਡ ਲਾਈਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਾਈ ਕਹਿੰਦਾ ਅਲੀ ਕਰਲਗੜ੍ਹ ਵਾਲੀ ਲਾਈਨ ਦੀ ਇਹ ਘੋੜੀ ਆ। ਤੇ ਹਾਈਟ ਦੀ ਜੇਕਰ ਗੱਲ ਕਰੀਏ ਤਾਂ ਜੱਸਾ ਬਾਈ ਕਹਿੰਦਾ ਇਕਾਹਠ ਇੰਚ ਇਹਦੀ ਜਿਹੜੀ ਇਸ ਟਾਈਮ ਹਾਈਟ ਆ ਤੇ ਬਹੁਤ ਜ਼ਿਆਦਾ ਸ਼ੌਕੀਨ ਆ। ਤੁਸੀਂ ਵੀਡੀਓ ਦੇ ਵਿੱਚ ਜਿਵੇਂ ਦੇਖ ਹੀ ਰਹੇ ਹੋ, ਪੇਟਲ ਘੋੜੀ ਆ, ਚੰਗੇ ਸ਼ੋਅ ਕੁਆਲਿਟੀ ਦੇ ਬੱਚੇ ਦੇਣ ਵਾਲੀ ਘੋੜੀ ਆ ਤੇ ਗੱਭਣ ਵੀ ਆ, ਕਿਉਂਕਿ ਦਿਨਾਂ ਦੇ ਉੱਪਰ ਹੀ ਇਹ ਸੂਣ ਵਾਲੀ ਆ। ਤੇ ਇਹ ਖਲੀਫੇ ਘੋੜੇ ਦੇ ਬੱਚੇ ਤੋਂ ਇਸ ਟਾਈਮ ਗੱਭਣ ਆ। ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਆ ਘੋੜੇ ਬਾਰੇ ਜਿਹਦੇ ਤੋਂ ਇਹ ਗੱਭਣ ਆ, ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਵਾ, ਬਾਈ ਤੋਂ ਫੋਟੋ ਵੀਡੀਓ ਤੁਸੀਂ ਜਦੋਂ ਮਰਜ਼ੀ ਮੰਗਵਾ ਸਕਦੇ ਆ। ਤੇ ਜੇਕਰ ਮੈਂ ਗੱਲ ਕਰਾਂ ਬਾਈ ਦੇ ਫਾਰਮ ਦੀ, ਤਾਂ ਬਾਈ ਆਪਦੇ ਫਾਰਮ ਦੇ ਉੱਪਰ ਟੌਪ ਦੇ ਜਾਨਵਰ ਹੀ ਰੱਖਦਾ ਵਾ, ਜਿਵੇਂ ਆਪਾਂ ਕਹਿ ਦਈਏ ਸ਼ੋਅ ਕੁਆਲਿਟੀ ਦੇ ਜਾਨਵਰ ਹੀ ਰੱਖਦਾ ਵਾ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਸੰਭੀ ਹੋਈ ਘੋੜੀ ਆ। ਤੇ ਮਾਰਕਿੰਗ ਇਹਦੇ ਮੱਥੇ ਦੇ ਉੱਪਰ ਕੱਲਾ ਫੁੱਲ ਹੀ ਆ। ਕੰਨ ਕੁੰਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਘੋੜੀ ਨੂੰ ਲੱਗਿਆ ਹੋਇਆ ਵਾ, ਚੰਗੇ ਰਿਜ਼ਲਟ ਦਿੰਦੀ ਆ ਤੇ ਬਾਡੀ ਦੀ ਵੀ ਭਾਰੀ ਆ ਤੇ ਬੱਚਾ ਇਹਨੇ ਚੰਗਾ ਹੀ ਦੇਣਾ ਵਾ। ਜੇਕਰ ਤੁਹਾਡੇ ਫਾਰਮ ਦੇ ਉੱਪਰ ਚਲੀ ਜਾਂਦੀ ਆ ਤਾਂ ਤੁਹਾਡੇ ਫਾਰਮ ਦਾ ਸ਼ਿੰਗਾਰ ਬਣ ਜੂਗੀ। ਤੇ ਜੇਕਰ ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਨੂੰ ਹਜੇ ਸਕਿੱਪ ਨਾ ਕਰਿਓ। ਜਿਹੜੀ ਤੁਸੀਂ ਆਹ ਸਕਰੀਨ ਦੇ ਉੱਪਰ ਹੁਣ ਵਛੇਰੀ ਦੇਖ ਰਹੇ ਹੋ ਨਾ ਮਿੱਤਰੋ, ਇਹ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ, ਕਿਉਂਕਿ ਸਾਹ ਵਾਲੀ ਜੇਕਰ ਗੱਲ ਕਰੀਏ ਤਾਂ ਨੰਬਰਦਾਰਾਂ ਦੀਆਂ ਘੋੜੀਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਬਹੁਤ ਜ਼ਿਆਦਾ ਚੰਗੀਆਂ ਸਾਹ ਵਾਲੀਆਂ ਹੁੰਦੀਆਂ ਵਾ। ਇਹ ਜਿਹੜੀ ਵਛੇਰੀ ਆ ਤੇਰਾਂ ਚੌਦਾਂ ਮਹੀਨਿਆਂ ਦੇ ਲਗਭਗ ਬਾਈ ਕਹਿੰਦਾ ਇਹਦੀ ਜਿਹੜੀ ਉਮਰ ਇਸ ਟਾਈਮ ਹੋ ਚੁੱਕੀ ਆ। ਹਾਈਟ ਇਹ ਚੰਗੀ ਕਰ ਰਹੀ ਆ ਕਿਉਂਕਿ ਚੰਗੀ ਬਲੱਡ ਲਾਈਨ ਦੀ ਆ। ਤੇ ਬਾਕੀ ਜੇਕਰ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਦੇ ਉੱਪਰ ਇਹਦੇ ਬਲੇਜ ਆ ਤੇ ਮਗਰਲੇ ਦੋ ਪਰ ਪ੍ਰੋਪਰ ਜਿਵੇਂ ਆਪਾਂ ਕਹਿ ਦਈਏ ਚਿੱਟੇ ਆ, ਇੱਕੋ ਜਿਹੀ ਮਾਰਕਿੰਗ ਆ ਤੇ ਕੱਦ ਬਾਈ ਕਹਿੰਦਾ ਸਤਵੰਜਾ ਇੰਚ ਇਹ ਇਸ ਟਾਈਮ ਵਛੇਰੀ ਜਿਹੜੀ ਕਰ ਚੁੱਕੀ ਆ। ਚੰਗੀ ਘੋੜੀ ਬਣਨ ਦੀ ਉਮੀਦ ਆ ਮਿੱਤਰੋ। ਤੇ ਇਹ ਵੀ ਬਾਈ ਕਹਿੰਦਾ ਜੇਕਰ ਕੋਈ ਹੋਇਆ ਤਾਂ ਆਪਾਂ ਵੇਚ ਦਾਂਗੇ। ਤੇ ਜੇਕਰ ਇਹਦੀ ਗੱਲ ਕਰੀਏ ਬਲੱਡ ਲਾਈਨ ਦੀ, ਇਹ ਆਲੀਸ਼ਾਨ ਲਾਈਨ ਦੀ ਮਿੱਤਰੋ ਵਛੇਰੀ ਆ ਤੇ ਨਿਜ਼ਾਮ ਘੋੜੇ ਦੀ ਜੱਸਾ ਬਾਈ ਕਹਿੰਦਾ ਇਹ ਧੀ ਆ। ਤੇ ਜੇਕਰ ਤੁਹਾਡਾ ਵਿਚਾਰ ਬਣਦਾ ਵਾ ਇਹਦੇ ਬਾਰੇ ਵੀ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਜੇ ਕੋਈ ਹੋਰ ਵੀ ਜਾਣਕਾਰੀ ਲੈਣੀ ਆ ਤਾਂ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਵੀਡੀਓ ਕਿਵੇਂ ਲੱਗੀ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਕਿਸੇ ਵੀ ਵੀਰ ਨੇ ਆਪਣੇ ਚੈਨਲ ਤੋਂ ਆਪਦੇ ਫਾਰਮ ਦੀ ਜਾਂ ਕਿਸੇ ਵੀ ਸੇਲ ਵਾਲੇ ਜਾਨਵਰ ਦੀ ਸਟੱਡ ਦੀ ਵੀਡੀਓ ਬਣਵਾਉਣੀ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।